ਸਾਥੀਓ, ਸਭ ਤਾਂ ਮਾਫੀ ਚਾਹੁੰਦੇ ਹਾਂ ਕਿ ਕਾਫੀ ਚਿਰਾਂ ਬਾਅਦ YouTube channel ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਜੁੜੇ ਹਾਂ। ਕੁਛ ਆਪਣੇ ਰੁਝੇਵਿਆਂ ਦੇ ਕਰਕੇ ਤੁਹਾਡੇ ਨਾਲ ਜ਼ਿਆਦਾ ਜੁੜਾਵ ਨਹੀਂ ਰਿਹਾ, ਉਹਦੇ ਲਈ ਖਿਮਾ ਦੇ ਜਾਚਕ ਹਾਂ। ਜਿਹੜੇ ਸਾਥੀ ਲਾਈਵ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਸਾਥੀਆਂ ਨੂੰ ਅਪੀਲ ਹੈ ਕਿ ਸਾਥੀਓ, ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇੱਕ ਵਾਰ, ਤਾਂ ਜੋ ਸਾਰੇ ਸਾਥੀਆਂ ਤੱਕ ਆਵਾਜ਼ ਪਹੁੰਚ ਸਕੇ। ਔਰ ਦੂਜੀ ਗੱਲ ਸਾਥੀਓ, ਇੱਕ ਵਾਰ ਕਮੈਂਟ ਕਰਕੇ ਦੱਸ ਦਿਓ ਕਿ ਕੀ ਤੁਹਾਡੇ ਤੱਕ ਆਵਾਜ਼ ਪ੍ਰੋਪਰ ਆ ਰਹੀ ਹੈ। ਹਾਂ, ਕੋਈ ਸਾਥੀ ਕਮੈਂਟ ਕਰ ਰਹੇ ਨੇ, ਕਹਿੰਦੇ ਕਿ ਤੇਰਾ ਬੈਕਲੋਗ 'ਚ ਵੀ ਨੰਬਰ ਨਹੀਂ ਸੀ ਆਉਣਾ ਜੇ ਬੀਐਡ ਇਨ ਹੁੰਦੀ। ਹਾਂ, ਬਿਲਕੁਲ ਠੀਕ ਹੈ ਗੱਲ ਬਾਈ ਜੀ, ਬਿਲਕੁਲ ਕੋਈ ਸ਼ੱਕ ਨਹੀਂ। ਸ਼ਾਇਦ ਮੇਰੇ ਵੱਲੋਂ ਕਹਿ ਰਹੇ ਨੇ ਜਾਂ ਕਿਸੇ ਹੋਰ ਵੱਲੋਂ ਕਹਿ ਰਹੇ ਨੇ, ਪਰ ਮੈਨੂੰ ਲੱਗਦਾ ਕਿ ਅੱਧਿਆਂ ਤੋਂ ਜ਼ਿਆਦਿਆਂ ਦਾ ਜਿਹੜਾ ਸੱਠ ਪਰਸੈਂਟ ਜਿਹੜਾ ਕਾਡਰ ਆ, ਉਹਦਾ ਨੰਬਰ ਨਹੀਂ ਸੀ ਆਉਣਾ ਜੇ ਬੀਐਡ ਇਨ ਹੁੰਦੀ। ਤੇ ਵੀਰ ਨੂੰ ਅਪੀਲ ਹੈ ਕਿ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ ਕਿ ਪੰਜਾਬ 'ਚ ਸਭ ਤੋਂ ਪਹਿਲਾਂ ਬਾਹਰ ਕਿਹਨਾਂ ਨੇ ਕਰਾਈ ਸੀ, ਉਹ ਕਿਹੜੀ ਟੀਮ ਸੀ, ਉਹ ਵੀ ਦੱਸ ਦਿਓ ਜੀ। ਹਾਂ, ਤਾਂ ਸਾਥੀਓ, ਗੱਲਬਾਤ ਕਰਦੇ ਹਾਂ ਜੋ ਅੱਜ ਦਾ ਮੇਨ ਮੋਟੋ ਹੈ ਉਸ ਨੂੰ ਲੈ ਕੇ। ਅੱਜ ਦਾ ਮੇਨ ਮੋਟੋ ਹੈ ਕਿ ਉਨੱਤੀ ਚੁਰਾਨਵੇਂ ਬੈਕਲੌਗ ਦੀ ਅੱਜ ਦੀ ਸਥਿਤੀ ਕੀ ਹੈ ਤੇ ਲਿਸਟਾਂ ਕਦੋਂ ਆਉਣਗੀਆਂ। ਸਭ ਤੋਂ ਪਹਿਲਾਂ ਤੇ ਮੈਂ ਇੱਕ ਗੱਲ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਦੋਂ ਤੋਂ ਭਰਤੀ ਆਈ ਆ, ਉਦੋਂ ਤੋਂ ਹੀ ਅਸੀਂ ਇਸ ਭਰਤੀ ਤੇ ਪ੍ਰੋਪਰ ਵਰਕ ਕਰ ਰਹੇ ਸੀ। ਸਾਡੀ ਟੀਮ ਪਹਿਲਾਂ ਤੋਂ ਹੀ ਕੰਮ ਕਰ ਰਹੀ ਸੀ। ਚਲੋ, ਨਾਲ ਦੀ ਨਾਲ ਪੈਰਲਲ ਇੱਕ ਟੀਮ ਹੋਰ ਬਣ ਗਈ, ਜਿਹੜੇ ਸਾਥੀ ਉਹਨਾਂ ਵਿੱਚੋਂ ਅੱਜ ਜੁਆਇਨ ਕਰ ਚੁੱਕੇ ਨੇ। ਸੋ ਇਹ ਪਹਿਲੀ ਵਾਰ ਨਹੀਂ ਹੋ ਰਿਹਾ, ਇਹ ਬਹੁਤ ਵਾਰ ਹੋਇਆ।
ਕਿ ਮੋਸਟਲੀ ਸਾਥੀ ਨੇ ਜਿਹੜੇ ਉਹ ਜੁਆਇਨ ਕਰ ਜਾਂਦੇ ਨੇ ਤੇ ਕੁਝ ਲੋ ਮੈਰਿਟ ਵਾਲੇ ਜਾਂ ਕਹਿ ਲਓ ਜਾਂ ਕੁਛ ਕਹਿ ਲਓ ਜਾਂ ਬੈਕਲੋਗ ਕਹਿ ਲਓ, ਜਿਹੜੇ ਸਾਥੀ ਰਹਿ ਗਏ ਨੇ। ਵੈਸੇ ਤਾਂ ਸਾਡੀ ਤਾਂ ਸ਼ੁਰੂ ਤੋਂ ਹੀ ਇਹ ਕੋਸ਼ਿਸ਼ ਰਹੀ ਹੈ ਕਿ ਭਰਤੀ ਨੂੰ ਪੂਰੇ ਦਾ ਪੂਰਾ ਜਿਹੜਾ ਨੇਪਰੇ ਚਾੜ੍ਹਿਆ ਜਾਵੇ, ਪਰ ਕੁਝ ਸਾਡੇ ਸਾਥੀਆਂ ਦੀਆਂ ਕਮੀਆਂ ਕਰਕੇ ਜਾਂ ਕੁਝ ਵੀ ਕਹਿ ਲਓ ਜਾਂ ਸਰਕਾਰ ਦੀਆਂ ਕਮੀਆਂ ਕਰਕੇ, ਮੈਂ ਤਾਂ ਸਰਕਾਰ ਤੇ ਠੀਕਰਾ ਭੰਨੂਗਾ, ਕਿਉਂਕਿ ਜੇ ਸਰਕਾਰ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ। ਹਾਂ, ਪਰ ਸਰਕਾਰ ਉਹ ਕੰਮ ਕਰਦੀ ਹੈ ਜਿਹਦੇ 'ਚ ਸਰਕਾਰ ਨੂੰ ਆਪ ਦਾ ਫਾਇਦਾ ਨਜ਼ਰ ਆਉਂਦਾ। ਸਰਕਾਰ ਨੇ ਇਸ ਭਰਤੀ ਦੇ ਦੋ ਪਾਰਟ ਕੀਤੇ, ਜਿਹਦੇ ਵਿੱਚ ਸਾਡੇ ਹੀ ਸਾਥੀਆਂ ਨੇ ਵੱਡੀ ਗਿਣਤੀ ਵਿੱਚ ਸਰਕਾਰ ਦਾ ਸਾਥ ਜਿਹੜਾ ਉਹ ਨਿਭਾਇਆ। ਸੋ ਜਿਹਦੇ ਕਰਕੇ ਅੱਜ ਅਸੀਂ ਸੜਕਾਂ ਤੇ ਰੁਲ ਰਹੇ ਹਾਂ। ਸੋ ਕੋਈ ਨਾ, ਜੋ ਹੋਣਾ ਸੀ ਉਹ ਹੋ ਗਿਆ, ਪਰ ਹੁਣ ਵੀ ਸਾਥੀ ਜਿਹੜੇ ਨੇ, ਸਾਡੇ ਕੋਈ ਸਾਥੀ ਅਲੱਗ ਤੋਂ ਟੀਮਾਂ ਬਣਾ ਕੇ ਕਿ ਅਸੀਂ ਵੀ ਬੈਕਲੋਗ ਤੇ ਵਰਕ ਕਰ ਰਹੇ ਹਾਂ, ਉਹਦੇ ਤੇ ਉਹ ਵਰਕ ਕਰ ਰਹੇ ਨੇ, ਧਰਨਾ ਵੀ ਰੱਖੀ ਬੈਠੇ ਨੇ। ਮੈਂ ਹੁਣੇ ਵੀਡੀਓ ਦੇਖ ਰਿਹਾ ਸੀ, ਕਹਿੰਦੇ ਜੀ ਗੰਭੀਰਪੁਰ ਚੱਲਦੇ ਹਾਂ, ਉੱਥੇ ਜਾ ਕੇ ਲਿਸਟਾਂ ਆਉਣਗੀਆਂ। ਯਾਰ, ਉੱਥੇ ਅਸੀਂ ਛੇ ਮਹੀਨੇ ਧਰਨਾ ਲਾਈ ਰੱਖਿਆ। ਅਸੀਂ ਕੀ ਨਹੀਂ ਕੀਤਾ ਯਾਰ, ਸਾਰਾ ਕੁਝ ਕੀਤਾ, ਜੋ ਸਾਥੋਂ ਹੁੰਦਾ ਸੀ ਅਸੀਂ ਉਹ ਕੀਤਾ ਔਰ ਤੁਹਾਡੇ ਸਾਥ ਦੇ ਨਾਲ ਕੀਤਾ, ਤੁਸੀਂ ਉਹ ਤੋਂ ਬਾਹਰ ਨਹੀਂ ਸੀ। ਕਿਵੇਂ ਸਾਡੇ ਹੀ ਸਾਥੀ ਉਹਨਾਂ ਦੀਆਂ ਹਿੱਕਾਂ ਤੇ ਗੋਡੇ ਰੱਖੇ ਗਏ, ਕਿਵੇਂ ਸਾਡੇ ਸਾਥੀ ਜਿਹੜੇ ਆ ਜਿਵੇਂ ਬਲਵਿੰਦਰ ਕਾਕਾ ਜੀ ਜਾਂ ਹੋਰ ਸਾਥੀ ਸੀਗੇ, ਤੇ ਕਿਵੇਂ ਸਾਡੇ ਸਾਥੀਆਂ ਨੂੰ ਜਿਹੜਾ ਸਰਬਜੀਤ ਪਿੰਡੀ ਉਹਦੀ ਹਿੱਕ ਤੇ ਗੋਡਾ ਰੱਖਿਆ ਗਿਆ ਪ੍ਰਸ਼ਾਸਨ, ਕਿਵੇਂ ਬਲਵਿੰਦਰ ਕਾਕਾ ਜੀ ਨੂੰ ਤੁਸੀਂ ਦੇਖਿਆ ਸੀ ਕਿਵੇਂ ਮਤਲਬ ਖਿੱਚ ਧਰੂਹ ਸੀਗੀ ਉੱਥੋਂ ਦੇ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ। ਸੋ ਇਹ ਚੀਜ਼ਾਂ ਅਸੀਂ ਪਿੰਡੇ ਤੇ ਹੰਢਾ ਚੁੱਕੇ ਹਾਂ ਔਰ ਉਹਨਾਂ ਸਾਥੀਆਂ ਨੂੰ ਮੇਰੀ ਫਿਰ ਤੋਂ ਇੱਕ ਬੇਨਤੀ ਹੈ। ਮੈਂ ਵੈਸੇ ਬੜੇ ਚਿਰ ਤੋਂ ਪਤਾ ਚੱਲ ਰਿਹਾ ਕਿ ਚਲੋ ਸਾਥੀ ਅਲੱਗ ਤੋਂ ਵਰਕ ਕਰਨਾ ਚਾਹੁੰਦੇ ਨੇ, ਪਰ ਅਸੀਂ ਉਹਨਾਂ ਸਾਥੀਆਂ ਦੇਣਾ ਚਾਹੁੰਦੇ ਹਾਂ ਕਿ ਸਾਥੀਓ ਠੀਕ ਹੈ, ਤੁਸੀਂ ਸਾਡੇ ਤੋਂ ਦੋ ਚਾਰ ਨੰਬਰ ਅੱਗੇ ਬੈਠੇ ਹੋ, ਤੁਹਾਡਾ ਨੰਬਰ ਸਾਡੇ ਤੋਂ ਪਹਿਲਾਂ ਹੀ ਆਉਣਾ, ਪਰ ਇਕਜੁੱਟਤਾ ਨੂੰ ਨਾ ਤੋੜਿਆ ਜਾਵੇ। ਇਹ ਅਸੀਂ ਉਹੀ ਗਲਤੀ ਕਰਨ ਜਾ ਰਹੇ ਹਾਂ ਜਿਹੜੀ ਆ ਜਿਹੜੀ ਪਹਿਲਾਂ ਤਿੰਨ ਹਜ਼ਾਰ ਫਰੈਸ਼ ਵਾਲਿਆਂ ਨੇ ਕੀਤੀ ਸੀ, ਉਹੀ ਗਲਤੀ ਸਾਥੀਓ ਤੁਸੀਂ ਅੱਜ ਕਰਨ ਜਾ ਰਹੇ ਹੋ। ਔਰ ਇਸ ਟੀਮ ਦੇ ਵਿੱਚ ਉਹ ਸਾਥੀ ਵੀ ਨੇ ਜਿਹੜੇ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਪੂਰਾ ਕਰਾਉਣ ਲਈ ਆਪਦੇ ਆਪਦੇ ਘਰਾਂ ਚੋਂ ਕਾਫਲੇ ਬੰਨ੍ਹ ਕੇ ਗੁਰਦਾਸਪੁਰ ਮੇਰੇ ਪਿੰਡ ਮੇਰੇ ਘਰ ਪਹੁੰਚੇ ਸੀ ਕਿ ਬਾਈ ਜੀ ਤੁਸੀਂ ਸਾਡਾ ਸਾਥ ਦਿਓ, ਅਸੀਂ ਭਰਤੀ ਪੂਰੀ ਕਰਾਉਣੀ ਹੈ, ਕਿਉਂਕਿ ਬੈਕਲੋਗ ਜਿਹੜਾ ਸਰਕਾਰ ਛੱਡ ਰਹੀ ਹੈ ਤੇ ਅਸੀਂ ਵੱਖਰੀ ਟੀਮ ਤਿਆਰ ਕਰਕੇ ਇੱਕ ਬੈਕਲੋਗ ਪੂਰਾ ਕਰਵਾਉਣਾ। ਸੋ ਉਸ ਤੋਂ ਪਹਿਲਾਂ ਉਹਨਾਂ ਸਾਥੀਆਂ ਦਾ ਵੀ ਇਹੀ ਹੁੰਗਾਰਾ ਸੀ ਕਿ ਅਸੀਂ ਬੈਕਲੋਗ ਲਈ ਵਰਕ ਕਰ ਰਹੇ ਹਾਂ, ਪਰ ਅੱਜ ਤੁਹਾਡੇ ਸਾਹਮਣੇ ਅੱਜ ਉਹ ਸਾਥੀ ਸਕੂਲਾਂ 'ਚ ਨੇ, ਬੈਕਲੋਗ ਸਾਡੇ ਨਾਲ ਹੀ ਸੜਕਾਂ 'ਤੇ ਰੁਲਦਾ ਪਿਆ। ਸੋ ਵੱਡੇ ਵੱਡੇ ਲੀਡਰ ਜਿਹੜੇ ਸੀ, ਉਹ ਇਹ ਕਹਿੰਦੇ ਸੀ ਕਿ ਬੈਕਲੋਗ ਦੇ ਰੂਲ ਅਲੱਗ ਨੇ, ਇਹ ਹੋ ਨਹੀਂ ਸਕਦਾ। ਪਰ ਇਹ ਅੱਜ ਇਹ ਸਥਿਤੀ ਕਿਵੇਂ ਬਣੀ? ਜਿਹੜੇ ਸਾਥੀ ਅੱਜ ਅੱਡ ਹੋ ਕੇ ਧਰਨਾ ਲਾਉਣ ਨੂੰ ਤਿਆਰ ਨੇ, ਉਹ ਸਾਥੀ ਤਾਂ ਕੁਝ ਉਹਨਾਂ ਵਿੱਚੋਂ ਹੀ ਕੁਝ ਸਾਥੀ ਜਿਹੜੇ ਆ ਤਿਆਰੀਆਂ ਕਰਨ ਲਈ ਵੀ ਰੁੱਝ ਗਏ ਸੀ। ਮੈਨੂੰ ਬਹੁਤ ਸਾਰੇ ਸਾਥੀਆਂ ਦੇ ਫੋਨ ਵੀ ਆਏ ਸੀ ਕਿ ਬਾਈ ਜੀ, ਬੈਕਲੋਗ ਤਾਂ ਹੱਥੋਂ ਗਿਆ। ਇੱਕ ਮਿੰਟ ਸਾਥੀਓ ਮੈਨੂੰ। ਹਾਂਜੀ ਸਾਥੀਓ, ਕੋਈ ਰਿਪਰੈਜ਼ੈਂਟੇਟਿਵ ਗੌਰਮੈਂਟ ਦੇ ਸੀ, ਉਹ ਮਿਲਣ ਆਏ ਸੀ ਤੇ ਇਸ ਕਰਕੇ ਉਹਨਾਂ ਨੂੰ ਫਿਲਹਾਲ ਟਾਲ ਦਿੱਤਾ ਗਿਆ, ਕੱਲ੍ਹ ਮਿਲਾਂਗੇ। ਪਰ ਇੱਕ ਵਾਰ ਉਹ ਨੌਕਿੰਗ ਕਰ ਰਹੇ ਸੀ। ਸੋ ਗੱਲਬਾਤ ਕਰਦੇ ਹਾਂ ਸਾਥੀਓ ਕਿ ਬੈਕਲੋਗ ਵਾਸਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਆਪਾਂ ਪਹੁੰਚੇ ਹਾਂ, ਕਿੰਨਾ ਸੰਘਰਸ਼ ਕੀਤਾ। ਇਸ ਤੋਂ ਪਹਿਲਾਂ ਸਾਡੇ ਸਾਥੀ ਮਨਦੀਪ ਫਾਜ਼ਿਲਕਾ ਰਾਜਕੁਮਾਰ, ਇਹ ਜਿਹੜੇ ਸੰਗਰੂਰ ਪਾਣੀ ਵਾਲੀ ਟੈਂਕੀ ਤੇ ਲਗਭਗ ਡੇਢ ਸੌ ਦਿਨ ਬੈਠੇ ਰਹੇ। ਮੈਂ ਆਪਦੀ ਗੱਲ ਕਰ ਲਾਂ, ਮੇਰੇ ਨਾਲ ਇੱਕ ਸਾਥੀ ਹੋਰ ਸੀਗਾ, ਅਸੀਂ ਇੱਕ ਸੌ ਪੈਂਤੀ ਦਿਨ ਲੀਲਾ ਭਵਨ ਪਟਿਆਲਾ ਜਿਹੜਾ ਉੱਥੇ ਮੋਰਚਾ ਲਾਈ ਬੈਠੇ, ਉੱਥੋਂ ਬੀਐਡ ਅਸੀਂ ਬਾਹਰ ਕਰਾਈ। ਛਿਆਹਠ ਪੈਂਤੀ ਵਰਗੀਆਂ ਭਰਤੀਆਂ, ਹੋਰ ਜਿਹੜੀਆਂ ਭਰਤੀਆਂ ਜਿਹੜੀਆਂ ਉਹਨਾਂ ਦੀ ਅਸੀਂ ਅਨਾਉਂਸਮੈਂਟ ਲੈ ਕੇ, ਐਡਵਰਟਾਈਜ਼ਮੈਂਟ ਲੈ ਕੇ ਅਸੀਂ ਸੰਘਰਸ਼ ਨੂੰ ਵਿਰਾਮ ਦਿੱਤਾ। ਤੇਈ ਸੌ ਚੌਂਹਠ ਦੀ ਗੱਲ ਕਰ ਲਈਏ, ਤੇਈ ਸੌ ਚੌਂਹਠ ਵਾਸਤੇ ਵੀ ਸੰਗਰੂਰ ਪਾਣੀ ਦੀ ਟੈਂਕੀ ਦੇ ਜਿੱਥੇ ਮਨਦੀਪ ਹੋਣੀ ਬੈਠੇ ਸੀ, ਉੱਥੇ ਆਪਾਂ ਮੋਰਚਾ ਲਾ ਕੇ ਐਫੀਡੇਵਿਟ ਪੇਸ਼ ਕਰਾਇਆ, ਤੇਈ ਸੌ ਚੌਂਹਠ ਨੂੰ ਵੀ ਕਿਸੇ ਸਿਰੇ ਤੱਕ ਲੈ ਕੇ ਆਏ। ਸੋ ਹੁਣ ਗੱਲ ਕਰ ਲਈਏ ਜੇ ਬੈਕਲੋਗ ਦੀ, ਤੇ ਬੈਕਲੋਗ ਵੀ ਆਪਾਂ ਪੂਰੀ ਪੈਰਵਾਈ ਨਾਲ ਇਹਨੂੰ ਲੈ ਕੇ ਚੱਲ ਰਹੇ ਹਾਂ। ਔਰ ਹੁਣ ਤੱਕ ਦੇਖਣ ਨੂੰ ਕੀ ਮਿਲਿਆ ਕਿ ਪਹਿਲਾਂ ਮੈਂ ਦੋ ਹਜ਼ਾਰ ਪੰਦਰਾਂ ਤੋਂ ਜਥੇਬੰਦੀ ਨਾਲ ਵਰਕ ਕਰਦਾ ਆ ਰਿਹਾ। ਸੋ ਉਸ ਵੇਲੇ ਵੀ ਇੱਕ ਜਥੇਬੰਦੀ ਹੁੰਦੀ ਸੀ, ਚਲੋ ਆਪਾਂ ਨਾਂ ਨਹੀਂ ਲੈਂਦੇ ਕਿਸੇ ਦਾ, ਸੀ ਕੀ ਆ ਕਿ ਪ੍ਰਧਾਨ ਦਾ ਨੰਬਰ ਜਿਹੜਾ ਸੀ, ਜਿਵੇਂ ਲਿਸਟਾਂ ਦੀ ਵੰਡ ਹੋ ਜਾਂਦੀ ਭਰਤੀਆਂ ਦੀ, ਉਦੋਂ ਦੋ ਭਰਤੀਆਂ ਸੀਗੀਆਂ, ਪੈਂਹਠ ਸੌ ਪੰਜ ਜਿਹਨੂੰ ਕਹਿੰਦੇ ਆਪਾਂ, ਦੋ ਭਰਤੀਆਂ ਸੀਗੀਆਂ, ਪੰਤਾਲੀ ਸੌ ਤੇ ਦੋ ਹਜ਼ਾਰ ਪੰਜ ਪੋਸਟਾਂ। ਸੋ ਉਹਦੇ ਵਿੱਚ ਵੀ ਪ੍ਰਧਾਨ ਜੀ ਦਾ ਨੰਬਰ ਜਿਹੜਾ ਉਹ ਪਹਿਲੀਆਂ 'ਚ ਆ ਗਿਆ।
ਹੁਣ ਇੱਕ ਪ੍ਰਧਾਨ ਇੱਕ ਚਿਹਰਾ ਹੁੰਦਾ। ਸੋ ਜਦੋਂ ਪ੍ਰਧਾਨ ਦਾ ਨੰਬਰ ਆ ਜਾਏ ਤੇ ਬਾਕੀ ਫਿਰ ਔਖਾ ਹੋ ਜਾਂਦਾ ਕੰਮ ਕਰਨਾ, ਕਿਉਂਕਿ ਇੱਕ ਰੁਤਬਾ ਹੁੰਦਾ ਬੰਦੇ ਦਾ ਕੰਮ ਕਰਾਉਣ ਦਾ, ਇੱਕ ਨਾਂ ਹੁੰਦਾ, ਹਰੇਕ ਚੀਜ਼ ਦਾ ਪੈਰਾਮੀਟਰਸ ਹੁੰਦੇ ਨੇ। ਸੋ ਉਹ ਚੀਜ਼ ਨੂੰ ਜਥੇਬੰਦੀਆਂ ਜਿਹੜੀਆਂ ਕਾਫੀ ਡਾਊਨਫਾਲ ਚਲੀ ਜਾਂਦੀ ਹੈ। ਔਰ ਸਾਡੇ ਵੇਲੇ ਵੀ ਇਹੀ ਹੋਇਆ, ਪ੍ਰਧਾਨ ਦਾ ਨੰਬਰ ਪਹਿਲੀਆਂ 'ਚ ਆ ਗਿਆ, ਬਾਕੀ ਕੇਡਰ ਸੜਕਾਂ 'ਤੇ ਰੁਲਦਾ ਫਿਰਦਾ। ਸੋ ਅਸੀਂ ਸਾਥੀਓ ਉਹ ਟੀਮ ਲੀਡਰ ਹਾਂ, ਅਸੀਂ ਉਹ ਪ੍ਰੈਜ਼ੀਡੈਂਟ ਹਾਂ, ਅਸੀਂ ਉਹ ਪ੍ਰਧਾਨ ਹਾਂ ਜਿਹੜੇ ਲੋ ਮੈਰਿਟਾਂ ਵਾਲੇ ਨੇ, ਐਂਡ ਤੱਕ ਬੈਠੇ ਨੇ, ਐਂਡ ਤੱਕ ਸਾਰੀ ਭਰਤੀ ਨੂੰ ਜਿਹੜਾ ਪੂਰਾ ਕਰਾ ਕੇ ਉੱਠਾਂਗੇ। ਬਹੁਤ ਆਏ ਜਿਹੜੇ ਕਹਿੰਦੇ ਅਸੀਂ ਨਾਲ ਤੁਰਾਂਗੇ, ਐਂ ਕਰਾਂਗੇ, ਉਹ ਕਰਾਂਗੇ, ਸਭ ਗੱਲਾਂ ਨੇ। ਹਮੇਸ਼ਾ ਪ੍ਰਧਾਨ ਉਹ ਚੁਣਨਾ ਚਾਹੀਦਾ ਜਿਹੜਾ ਲੋ ਮੈਰਿਟ ਵਾਲਾ। ਅਸੀਂ ਪਹਿਲਾਂ ਹੀ ਲੋ ਮੈਰਿਟ ਵਾਲੇ ਯਾਰ, ਅਸੀਂ ਤੁਹਾਨੂੰ ਛੱਡ ਕੇ ਕਿੱਥੇ ਚਲੇ ਜਾਵਾਂਗੇ? ਔਰ ਦੂਸਰੀ ਗੱਲ ਕਹਿੰਦੇ ਜੀ, ਇਹ ਵੀ ਸੁਣਨ ਚ ਆਇਆ ਕਿ ਜਿਹੜਾ ਸੰਘਰਸ਼ ਬੜਾ ਲੰਬਾ ਚਲਾ ਗਿਆ। ਯਾਰ ਲੰਬੇ ਸੰਘਰਸ਼ ਵਿੱਚੋਂ ਵੱਡੀ ਜਿੱਤ ਨਿਕਲ ਕੇ ਆਉਂਦੀ ਹੈ। ਤੁਸੀਂ ਕਿਸਾਨੀ ਸੰਘਰਸ਼ ਦੀ ਗੱਲ ਕਰ ਲਓ, ਤੁਸੀਂ ਇੱਕ ਸੌ ਪੈਂਤੀ ਦਿਨ ਵਾਲਾ ਮੋਰਚੇ ਦੀ ਗੱਲ ਕਰ ਲਓ। ਯਾਰ ਜੇ ਮਨਦੀਪ ਤੇ ਰਾਜਕੁਮਾਰ ਇੱਕ ਸੌ ਡੇਢ ਸੌ ਦਿਨ ਟੈਂਕੀਆਂ ਤੇ ਬੈਠੇ ਰਹੇ, ਮੈਂ ਕਹਿੰਦਾ ਅਸੀਂ ਉੱਥੋਂ ਵੱਡੀ ਲਿਸਟ ਲੈ ਕੇ ਆ ਸਕਦੇ ਸੀ, ਪਰ ਸਾਡੇ ਹੀ ਸਾਥੀ ਕਹਿੰਦੇ ਨੇ ਸਰਕਾਰ ਪੋਜ਼ਿਟਿਵ ਹੈ। ਚਲੋ ਆਪਾਂ ਉਸ ਪਾਸੇ ਵੀ ਨਹੀਂ ਜਾਂਦੇ, ਉਹ ਬੜ ਬਹੁਤ ਕੁਝ ਹੋ ਸਕਦਾ ਸੀ। ਚਲੋ ਗਲਤੀਆਂ ਇਨਸਾਨ ਤੋਂ ਹੋ ਜਾਂਦੀਆਂ, ਆਪਾਂ ਵੀ ਇਨਸਾਨ ਆ, ਗਲਤੀ ਸਾਡੇ ਕੋਲ ਵੀ ਹੋ ਸਕਦੀ ਹੈ, ਪਰ ਕੋਈ ਨਾ ਕੋਈ ਹੱਲ ਨਿਕਲ ਸਕਦਾ ਯਾਰ, ਕੋਈ ਬਹਿ ਕੇ ਕੋਈ ਰਾਬਤਾ ਹੋ ਸਕਦਾ, ਬਹੁਤ ਕੁਝ ਹੋ ਸਕਦਾ। ਔਰ ਜੇ ਆਪਾਂ ਚੁੱਪ ਬੈਠੇ ਹਾਂ, ਜੇ ਆਪਾਂ ਸ਼ਾਂਤਮਈ ਧਰਨਾ ਚਲਾ ਰਹੇ ਹਾਂ, ਉਹਦਾ ਇੱਕ ਕਾਰਨ ਹੈ। ਉਹਦਾ ਕਾਰਨ ਇਹ ਹੈ ਕਿ ਸਾਡਾ ਕੰਮ ਹੋ ਰਿਹਾ। ਨਾ ਹੋ ਰਿਹਾ ਹੁੰਦਾ ਤੇ ਕੀ ਇਹ ਸਾਡੇ ਲਈ ਕੋਈ ਨਵਾਂ ਕੰਮ ਹੈ ਟੈਂਕੀਆਂ ਟਾਵਰਾਂ ਤੇ ਚੜ੍ਹਨਾ? ਸਾਡੇ ਲਈ ਕੋਈ ਮੁਸ਼ਕਲ ਵਾਲੀ ਗੱਲ ਨਹੀਂ ਹੈ ਸਾਥੀ। ਅਸੀਂ ਅੱਜ ਵੀ ਉਹੀ ਸੰਘਰਸ਼ ਜਿਹੜਾ ਉਹ ਵਿੱਢਣਾ ਜਾਣਦੇ ਹਾਂ, ਅਸੀਂ ਅੱਜ ਵੀ ਉਹੀ ਸੰਘਰਸ਼ ਲੜਨਾ ਜਾਣਦੇ ਹਾਂ, ਅਸੀਂ ਅੱਜ ਵੀ ਉਹ ਕਰਕੇ ਦਿਖਾਉਣ ਨੂੰ ਤਿਆਰ ਹਾਂ। ਪਰ ਕੁਝ ਕੰਮ ਅਸੂਲੀ ਹੁੰਦੇ ਨੇ, ਕੁਝ ਕੰਮਾਂ ਦੇ ਨਿਯਮ ਹੁੰਦੇ ਨੇ, ਉਹਦੇ ਵਿੱਚੋਂ ਉਹਨੂੰ ਲੰਘਣਾ ਹੀ ਪੈਂਦਾ। ਯਾਰ ਉਹ ਇਹ ਬੈਕਲੋਗ ਹੈ ਜਿਹੜਾ, ਇਹ ਥਰਡ ਪਾਰਟੀ ਬੈਕਲੋਗ ਹੈ, ਫਸਟ ਪਾਰਟੀ ਬੈਕਲੋਗ ਨਹੀਂ ਹੈ। ਐਕਸ ਸਰਵਿਸਮੈਨ ਹੈ, ਤੁਸੀਂ ਐਕਸ ਸਰਵਿਸਮੈਨ ਹੋ, ਐਕਸ ਸਰਵਿਸਮੈਨ ਦਾ ਬੈਕਲੋਗ ਹੈ ਜਿਹੜਾ, ਉਹਨੂੰ ਡੀਜ਼ਰਵ ਕਰਾ ਕੇ ਤੁਹਾਡੀ ਝੋਲੀ ਪਾਣਾ ਜਿਹੜੇ ਤੁਸੀਂ ਐਕਸ ਸਰਵਿਸਮੈਨ ਨਹੀਂ ਹੈਗੇ ਹੋ। ਇੱਥੇ ਤਾਂ ਇਹ ਵੀ ਗੱਲਾਂ ਸੁਣਨ ਨੂੰ ਆਉਂਦੀਆਂ ਸੀ ਵੀ ਬੈਕਲੋਗ ਤਾਂ ਮਿਲਣਾ ਹੀ ਨਹੀਂ, ਤੇ ਚਲੋ ਫਸਟ ਪਾਰਟੀ ਨੂੰ ਮਿਲਿਆ, ਸੈਕਿੰਡ ਨੂੰ ਮਿਲੂਗਾ, ਥਰਡ ਨੂੰ ਮਿਲ ਜੂਗਾ, ਸਾਰਿਆਂ ਦਾ ਹੋਊਗਾ, ਮਿਲ ਜਾਊਗਾ। ਹੁਣ ਤੱਕ ਤਾਂ ਇਹ ਸੁਣਦੇ ਆਏ ਆ ਕਿ ਬੈਕਲੋਗ ਮਿਲਣਾ ਹੀ ਨਹੀਂ। ਯਾਰ ਉਹ ਸੰਘਰਸ਼ ਦੇ ਰਾਹੀਂ ਆਪਾਂ ਇੱਥੇ ਤੱਕ ਪਹੁੰਚੇ ਆ ਕਿ ਅੱਜ ਸਰਕਾਰ ਹੈ ਜਿਹੜੀ ਸਾਨੂੰ ਬੈਕਲੋਗ ਦੇਣ ਨੂੰ ਤਿਆਰ ਬੈਠੀ ਹੈ ਔਰ ਆਪਾਂ ਲੈ ਕੇ ਹਟਾਂਗੇ।
ਸੰਘਰਸ਼ ਲੜਨਾ ਹਰੇਕ ਦਾ ਆਪਣਾ ਅਕੀਦਾ ਹੈ, ਹਰੇਕ ਨੂੰ ਅਧਿਕਾਰ ਹੈ, ਪਰ ਜਦੋਂ ਆਪਾਂ ਜਥੇਬੰਦਕ ਹੋ ਕੇ ਕਿਸੇ ਨਾਲ ਜੁੜਦੇ ਹਾਂ, ਅਸੀਂ ਕਮਿਟਮੈਂਟ ਕਰਦੇ ਹਾਂ ਕਿ ਨਹੀਂ ਯਾਰ, ਆਪਾਂ ਆਪਦੇ ਹਿੱਤਾਂ ਨੂੰ ਪਿੱਛੇ ਛੱਡ ਕੇ ਜਥੇਬੰਦਕ ਹਿੱਤਾਂ ਲਈ ਲੜਾਂਗੇ। ਤੇ ਅੱਜ ਸਾਡੇ ਉਹ ਜਥੇਬੰਦਕ ਹਿੱਤ ਕਿੱਥੇ ਗਏ? ਅੱਜ ਅਸੀਂ ਵੱਖਰੇ ਹੋ ਕੇ ਤੁਰਨ ਨੂੰ ਤਿਆਰ ਹੋ ਗਏ। ਯਾਰ, ਅੱਜ ਤੁਸੀਂ ਗੰਭੀਰਪੁਰ ਜਾਣ ਨੂੰ ਤਿਆਰ ਹੋ ਗਏ। ਇੱਕ ਵਾਰੀ ਬਹਿ ਕੇ ਗੱਲ ਤਾਂ ਕਰ ਲਓ ਯਾਰ, ਕੀ ਗੰਭੀਰਪੁਰ ਅਸੀਂ ਪਹਿਲੀ ਵਾਰੀ ਜਾ ਰਹੇ ਹਾਂ? ਕੀ ਆਪਾਂ ਪਹਿਲਾਂ ਉੱਥੇ ਛੇ ਮਹੀਨੇ ਲਾ ਕੇ ਨਹੀਂ ਆਏ? ਕੀ ਤੁਸੀਂ ਉਦੋਂ ਨਾਲ ਨਹੀਂ ਸੀਗੇ? ਯਾਰ ਐਵੇਂ ਨਾ ਕਰੋ। ਮੈਂ ਚਲੋ ਇਹਨਾਂ ਚੀਜ਼ਾਂ ਨੂੰ ਬੋਲਣਾ ਨਹੀਂ ਸੀ ਚਾਹੁੰਦਾ, ਤੁਸੀਂ ਸਾਡੇ ਹੀ ਭੈਣ ਭਾਈ ਹੋ, ਠੀਕ ਹੈ ਨਾ? ਸੋ ਮੈਂ ਕਹਿੰਦਾ ਜੇ ਆਪਾਂ ਇਕਜੁੱਟ ਹੋ ਕੇ ਲੜਾਂਗੇ, ਆਪਾਂ ਇਹ ਜੰਗ ਆ ਜਿਹੜੀ ਬਹੁਤ ਜਲਦ ਜਿੱਤ ਲਵਾਂਗੇ। ਔਰ ਮੈਂ ਵੀ ਪਿਛਲੇ ਦਿਨੀ ਜਿਹੜਾ ਮੇਰੀਆਂ ਘਰ ਦੀਆਂ ਮਜਬੂਰੀਆਂ ਸੀ, ਘਰੇਲੂ ਕੰਮਕਾਜ ਕਰਕੇ ਵਿਅਸਤ ਰਿਹਾ, ਜਿਹਦੇ ਕਰਕੇ ਨਹੀਂ ਆ ਸਕਿਆ। ਸੋ ਇੱਕ ਦੋ ਦਿਨ ਚ ਸਾਥੀਓ ਮੈਂ ਵੀ ਆਪਦਾ ਜਿਹੜਾ ਜਿਹੜਾ ਹੈ ਨਿਬੇੜ ਕੇ ਘਰ ਦਾ, ਤੇ ਤੁਹਾਨੂੰ ਮੈਂ ਵੀ ਆਪਦੇ ਜਿਹੜਾ ਡੀਪੀਆਈ ਆਫਿਸ ਦੇ ਬਾਹਰ ਜਿਹੜਾ ਮੋਰਚਾ ਲੱਗਿਆ ਹੋਇਆ ਮੋਹਾਲੀ ਵਿਖੇ, ਮੈਂ ਵੀ ਸਾਥੀਓ ਤੁਹਾਨੂੰ ਉੱਥੇ ਹੀ ਦੇਖਣ ਨੂੰ ਮਿਲੂੰਗਾ। ਸੋ ਲੋੜ ਹੈ ਸਾਥੀਓ ਇੱਕ ਵਾਰੀ ਵੱਡਾ ਹਜੂਮ ਬਣਾ ਕੇ ਵੱਡੇ ਇਕੱਠ ਦੇ ਨਾਲ ਉੱਥੇ ਪਹੁੰਚਣ ਦੀ। ਸੋ ਮੈਂ ਸਾਰੇ ਕਾਡਰ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਸਾਥੀਓ ਆਪਣਾ ਕੰਮ ਜਿਹੜਾ ਲਿਸਟਾਂ ਵਾਲਾ ਚੱਲ ਰਿਹਾ, ਲਿਸਟਾਂ ਬਹੁਤ ਜਲਦ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਔਰ ਜ਼ਿਆਦਾਤਰ ਕੇਡਰ ਦੇ ਵਿੱਚ ਇੱਕ ਇਹ ਵੀ ਹੈਗਾ ਕਿ ਤੇਈ ਚੌਂਹਠ ਦੀ ਲਿਸਟ ਆ ਗਈ ਯਾਰ, ਸਾਡੀ ਕਿਉਂ ਨਹੀਂ ਆਈ? ਯਾਰ ਉਹਦੇ ਵਿੱਚ ਕੁਝ ਕਾਨੂੰਨੀ ਨੁਕਤੇ ਵੀ ਹੋ ਸਕਦੇ ਆ। ਇੱਕ ਤਾਂ ਉਹ ਭਰਤੀ ਬਹੁਤ ਪੁਰਾਣੀ ਹੈ, ਦੂਜਾ ਗੱਲ ਕਿ ਇਹ ਵੀ ਸੀਨੀਅਰਟੀ ਵਾਲਾ ਮੁੱਦਾ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਸੋ ਅਸੀਂ ਉਹਦੇ ਤੇ ਕਿੰਤੂ ਪਰੰਤੂ ਨਾ ਕਰੀਏ, ਅਸੀਂ ਆਪਣੀ ਕਿਸੇ ਦੀ ਲਕੀਰ ਮਿਟਾਉਣ ਦੀ ਕੋਸ਼ਿਸ਼ ਨਾ ਕਰੀਏ, ਅਸੀਂ ਆਪ ਦੀ ਲਕੀਰ ਵੱਡੀ ਖਿੱਚੀਏ ਕਿ ਅਸੀਂ ਆਪ ਦਾ ਮੁੱਦਾ ਕਿਵੇਂ ਹੱਲ ਕਰਾਉਣਾ, ਅਸੀਂ ਆਪ ਦਾ ਮਸਲਾ ਕਿਵੇਂ ਹੱਲ ਕਰਾਉਣਾ। ਸੋ ਆਓ ਸਾਥੀਓ ਇੱਕ ਵਾਰ ਫਿਰ ਤੋਂ ਪੂਰੇ ਜੋਸ਼ੋ ਹੋਸ਼ ਦੇ ਨਾਲ ਮੋਹਾਲੀ ਮੋਰਚੇ ਦੀ ਸ਼ਾਨ ਵਧਾਈਏ, ਵੱਡੀ ਗਿਣਤੀ ਦੇ ਵਿੱਚ ਸਾਥੀਓ ਕਾਫਲੇ ਬਣ ਕੇ ਉੱਥੇ ਪਹੁੰਚੀਏ, ਤਾਂ ਜੋ ਜਿਹੜਾ ਰੁਜ਼ਗਾਰ ਦਾ ਜੰਗਨਾਮਾ ਜਿਹੜਾ ਇਹਨੂੰ ਆਪਾਂ ਜਿੱਤ ਦੇ ਵੱਲ ਲੈ ਕੇ ਜਾ ਸਕੀਏ। ਸੋ ਸਾਥੀਓ ਲੋੜ ਹੈ ਇੱਕ ਵਾਰ ਫਿਰ ਤੋਂ ਇਕਜੁੱਟਤਾ ਦਿਖਾਉਣ ਦੀ। ਜਿਹੜੇ ਸਾਥੀ ਅਲੱਗ ਹੋ ਕੇ ਚੱਲ ਰਹੇ ਨੇ ਜਾਂ ਚੱਲਣਾ ਚਾਹੁੰਦੇ ਨੇ ਜਾਂ ਕੁਛ ਵੀ ਆ, ਹਰੇਕ ਨੂੰ ਆਪਣਾ ਆਪਣਾ ਰਾਈਟ ਆ ਸਾਥੀਓ। ਔਰ ਮੈਂ ਉਹਨਾਂ ਸਾਥੀਆਂ ਨੂੰ ਅਪੀਲ ਕਰਦਾ ਕਿ ਸਾਥੀਓ ਏਕੇ ਵਿੱਚ ਬਰਕਤ ਆ, ਏਕੇ ਵਿੱਚ ਹੀ ਜਿਹੜੀ ਹੈ ਜਿੱਤ ਜਿਹੜੀ ਹੈ ਆਸਾਨੀ ਨਾਲ ਹੁੰਦੀ ਆ। ਸੋ ਇਸ ਕਰਕੇ ਆਓ ਇਕਜੁੱਟ ਹੋ ਕੇ ਆਪਾਂ ਇੱਕ ਵਾਰੀ ਮੋਹਾਲੀ ਵਾਲਾ ਮੋਰਚਾ, ਜਿਹਨੂੰ ਅੱਜ ਲਗਭਗ ਜਿਹੜੇ ਆ ਇੱਕ ਸੌ ਉਣੱਤਰ ਦਿਨ ਹੋ ਚੱਲੇ, ਇੱਕ ਸੌ ਉਣੱਤਰ ਦਿਨ ਦੇ ਆਸ-ਪਾਸ ਜਿਹੜਾ ਸਮਾਂ ਹੋ ਚੱਲਿਆ, ਕੱਲ੍ਹ ਨੂੰ ਇੱਕ ਸੌ ਸੱਤਰ ਦਿਨ ਹੋ ਜਾਣੇ ਆ। ਸੋ ਸਾਡਾ ਜਿਹੜਾ ਮੋਰਚਾ ਉਹ ਤੁਹਾਨੂੰ ਪਤਾ ਹੀ ਆ, ਦਿਨ ਪ੍ਰਤੀ ਦਿਨ ਹਾਈਲਾਈਟ ਹੁੰਦਾ ਜਾ ਰਿਹਾ, ਲੰਬਾ ਜ਼ਰੂਰ ਚੱਲ ਰਿਹਾ, ਨੋ ਡਾਊਟ, ਕੋਈ ਸ਼ੱਕ ਨਹੀਂ, ਪਰ ਜਿੱਤ ਇਸੇ ਮੋਰਚੇ 'ਚੋਂ ਲੈ ਕੇ ਨਿਕਲਾਂਗੇ, ਰੁਜ਼ਗਾਰ ਇਸੇ ਮੋਰਚੇ 'ਚੋਂ ਹੀ ਲੈ ਕੇ ਨਿਕਲਾਂਗੇ। ਸੋ ਸਾਥੀਓ, ਜਿਵੇਂ ਤੁਸੀਂ ਹੁਣ ਤੱਕ ਸਾਡਾ ਸਾਥ ਦਿੰਦੇ ਆਏ ਹੋ, ਉਮੀਦ ਕਰਦਾ ਕਿ ਅੱਗੇ ਵੀ ਸਾਡਾ ਸਾਥ ਦਿੰਦੇ ਰਹੋਗੇ। ਇਹਦੇ ਨਾਲ ਹੀ ਸਾਥੀਓ, ਜੇ ਕੋਈ ਵਾਧਾ ਘਾਟਾ ਬੋਲਿਆ ਗਿਆ ਹੋਵੇ, ਕਿਸੇ ਸਾਥੀ ਦੇ ਮਨ ਨੂੰ ਠੇਸ ਪਹੁੰਚੀ ਹੋਵੇ, ਸਾਥੀਓ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਪਰ ਆਪਣੇ ਜੋ ਦਿਲ ਦੇ ਵਲਵਲੇ ਸੀਗੇ, ਜੋ ਵਿਚਾਰ ਸੀਗੇ, ਉਹ ਤੁਹਾਡੇ ਨਾਲ ਸਾਂਝੇ ਕਰਨੇ ਜ਼ਰੂਰੀ ਸਮਝੇ। ਸੋ ਸਾਨੂੰ ਇਹਨਾਂ ਭਰਤੀਆਂ ਨੂੰ ਪੂਰਾ ਕਰਾਉਣ ਲਈ ਸਾਥੀਓ ਜੋ ਵੀ ਕਰਨਾ ਪਿਆ ਅਸੀਂ ਜ਼ਰੂਰ ਕਰਾਂਗੇ। ਵੱਡੇ ਵੱਡੇ ਲੀਡਰ ਕਹਿੰਦੇ ਰਹੇ ਸਾ ਇਹ ਬੈਕਲੋਗ ਨਹੀਂ ਮਿਲਣਾ, ਇਹਦੇ ਰੂਲ ਅਲੱਗ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਅੱਜ ਹੈਗੇ ਹਾਂ, ਅਸੀਂ ਬੈਠੇ ਹਾਂ, ਹੈਗੇ ਹਾਂ, ਕੋਈ ਗੱਲ ਨਹੀਂ, ਤੁਸੀਂ ਜੌਬ ਤੇ ਆ ਗਏ, ਪਰ ਕੋਈ ਗੱਲ ਨਹੀਂ, ਅਸੀਂ ਤਾਂ ਬੈਠੇ ਹਾਂ। ਇਹ ਬੈਕਲੋਗ ਵੀ ਮਿਲੂਗਾ, ਪੂਰਾ ਵੀ ਹੋਊਗਾ, ਰੂਲ ਤਾਂ ਆਪੇ ਦੇਖੇ ਜਾਣਗੇ, ਸਾਰੇ ਤੁਹਾਡੇ ਸਾਹਮਣੇ ਆ। ਸਰਕਾਰ ਖੁਦ ਕਹਿੰਦੀ ਅਸੀਂ ਬੈਕਲੋਗ ਦੇਣ ਨੂੰ ਤਿਆਰ ਹਾਂ ਔਰ ਉਹਦਾ ਕੰਮ ਵੀ ਚੱਲ ਰਿਹਾ। ਬਹੁਤ ਜਲਦ ਸਾਥੀਓ ਤੁਹਾਨੂੰ ਜਿਹੜੀਆਂ ਲਿਸਟਾਂ ਤੁਹਾਡੀ ਝੋਲੀ 'ਚ ਪਾਵਾਂਗੇ, ਰੁਜ਼ਗਾਰ ਤੁਹਾਡੀ ਝੋਲੀ 'ਚ ਹੋਊਗਾ। ਸੋ ਸਾਥੀਓ, ਵਾਧਾ ਘਾਟਾ ਬੋਲਿਆ ਗਿਆ ਹੋਵੇ, ਮਾਫੀ ਦੀ ਜਾਚਕ ਹਾਂ। ਮੈਨੂੰ ਦਿਓ ਸਾਥੀਓ ਇਜਾਜ਼ਤ, ਬਹੁਤ ਜਲਦ ਮਿਲਦੇ ਹਾਂ ਸਾਥੀਓ ਤੁਹਾਨੂੰ ਪੱਕੇ ਮੋਰਚੇ ਤੇ ਡੀਪੀਆਈ ਦਫ਼ਤਰ ਮੋਹਾਲੀ ਦੇ ਬਾਹਰ। ਇਹਦੇ ਨਾਲ ਹੀ ਸਾਥੀਓ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।